Hello guys, ਸਤਿ ਸ਼੍ਰੀ ਅਕਾਲ, ਨਮਸਤੇ, ਰਾਧੇ ਰਾਧੇ, ਰਾਧੇ ਕ੍ਰਿਸ਼ਨਾ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਪਰਮਾਤਮਾ ਦੀ ਕਿਰਪਾ ਦੇ ਨਾਲ, ਪਰਮਾਤਮਾ ਦੀਆਂ ਦੁਆਵਾਂ ਦੇ ਨਾਲ ਮੈਂ ਵੀ ਬਹੁਤ ਜ਼ਿਆਦਾ ਵਧੀਆ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਸਾਰਿਆਂ ਦੇ ਘਰਾਂ ਵਿੱਚ ਬਰਕਤ ਰੱਖੇ। ਤੇ ਗਾਇਸ, ਮੇਰੇ YouTube channel ਦਾ ਨਾਮ ਆ Tiwari Family vlogs। ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਤੇ ਗਾਇਸ, ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਦੇ ਵਲੌਗ ਦੀ। ਗਾਇਸ, ਅੱਜ ਦੇ ਵਲੌਗ ਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ macroni. Macroni ਦੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਵਨ ਆਫ the favourite, ਸਾਰਿਆਂ ਨੂੰ ਬਹੁਤ ਪਸੰਦ ਹੁੰਦੀ ਹੈ, ਖਾਸ ਤੌਰ ਤੇ ਬੱਚਿਆਂ ਨੂੰ। ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੀ ਹੈ ਮੈਕਰੋਨੀ। ਤੇ ਆਪਾਂ ਜਿਵੇਂ ਜਿਵੇਂ ਬਣਾਵਾਂਗੇ ਉਸੇ ਤਰ੍ਹਾਂ ਤਰ੍ਹਾਂ ਤੁਹਾਡੇ ਨਾਲ ਇਹ ਰੈਸਿਪੀ ਸ਼ੇਅਰ ਕਰਦੇ ਜਾਵਾਂਗੇ। ਗਾਇਸ, ਮੈਕਰੋਨੀ ਦਾ ਇਹ ਪੈਕੇਟ ਸੀਗਾ, ਇਹਦੇ ਵਿੱਚੋਂ ਮੈਂ ਜਿੰਨੀ ਕੁਆਂਟੀਟੀ ਦੇ ਵਿੱਚ ਮੈਨੂੰ ਲੋੜ ਸੀਗੀ ਉਨੀ ਮੈਕਰੋਨੀ ਮੈਂ ਪਾ ਲਈ ਸੀਗੀ। ਤੇ ਗਾਇਸ, ਤੁਸੀਂ ਚੈੱਕ ਕਰ ਸਕਦੇ ਹੋ, ਉਨੀ ਮੈਕਰੋਨੀ ਆਪਾਂ ਪਾ ਲਈ ਸੀਗੀ। ਤੇ ਗਾਇਸ, ਤੇ ਮੈਂ ਇੱਕ ਲੈ ਲਿਆ ਸੀਗਾ ਤੁਸਕ, ਉਹਦੇ ਵਿੱਚ ਪਾ ਲਿਆ ਸੀ ਪਾਣੀ ਤੇ ਮੈਕਰੋਨੀ ਪਾ ਕੇ ਉਹਦੇ ਵਿੱਚ ਪਾਤਾ ਸੀ ਥੋੜ੍ਹਾ ਜਿਹਾ ਨਮਕ ਤੇ ਇੱਕ ਤੋਂ ਵੀ ਘੱਟ ਚਮਚ ਦਾ ਮੈਨੇ ਪਾਇਆ ਸੀ ਤੇਲ, ਠੀਕ ਹੈ ਜੀ, ਆਇਲ ਪਾਇਆ ਸੀ ਥੋੜ੍ਹਾ ਜਿਹਾ। ਤੇ ਹੁਣ ਤੁਸੀਂ ਚੈੱਕ ਕਰ ਸਕਦੇ ਹੋਗੇ, ਦੇਖੋ ਗਾਇਸ, ਬਸ ਇਹ ਨਾ ਇਹਨੂੰ ਉਬਾਲੀ ਆ ਜੂਗੀ ਤੇ ਪੱਕ ਜੂਗੀ, ਠੀਕ ਹੈ ਜੀ। ਇਹਨੂੰ ਆਪਾਂ ਬੋਇਲ ਕਰ ਲੈਣਾ ਪਾਣੀ ਦੇ ਵਿੱਚ। ਜਿੰਨੀ ਕੁਆਂਟੀਟੀ ਦੀ ਮੈਨੂੰ ਲੋੜ ਸੀ ਮੈਂ ਉਨੀ ਕੁ ਪਾ ਦਿੱਤੀ ਆ, ਬਸ ਇਹ ਬੋਇਲ ਹੋਣ ਵਾਲੀ ਆ, ਠੀਕ ਹੈ ਜੀ। ਤੇ ਗਾਇਸ, ਇੱਧਰ ਮੈਂ ਕੱਟ ਲਏ ਸੀ ਲੰਬੇ ਲੰਬੇ ਪਿਆਜ਼, ਪਿਆਜ਼ ਕੱਟ ਲਏ ਸੀਗੇ ਤੇ ਟਮਾਟੋ ਪਿਊਰੀ ਬਣਾ ਲਈ ਸੀ। ਟਮਾਟੋ ਮੈਨੇ ਗ੍ਰਾਈਂਡ ਕਰ ਲਈ ਸੀ ਮਿਕਸੀ ਦੇ ਵਿੱਚ ਤੇ ਹੁਣੀ ਹੁਣੀ ਕਰਕੇ ਇਹਨਾਂ ਨੂੰ ਗ੍ਰਾਈਂਡ ਕਰਕੇ ਟਮਾਟੋ ਪਿਊਰੀ ਤਿਆਰ ਕਰ ਲਈ ਸੀਗੀ। ਗਾਇਜ਼, ਇਹਦੇ ਵਿੱਚ ਆਪਾਂ ਵੈਜੀਸ ਵੀ ਐਡ ਔਨ ਕਰ ਸਕਦੇ ਆਂਗੇ। ਹਾਂਜੀ ਗਾਇਜ਼, ਤੇ ਮੈਕਰੋਨੀ ਦੇ ਵਿੱਚ ਆਪਾਂ ਕਾਫੀ ਸਾਰੀਆਂ ਵੈਜੀਟੇਬਲਸ we add on ਕਰ ਸਕਦੇ ਹਾਂ, ਜਿਸ ਤਰ੍ਹਾਂ ਕਿ ਕੈਪਸੀਕਮ ਹੋ ਗਈ, ਸ਼ਿਮਲਾ ਮਿਰਚ ਤੇ ਕੈਰਟ ਹੋ ਗਈ, ਤੇ ਕੁਛ ਵੀ ਜਿਵੇਂ ਆਪਾਂ ਜਿਹੜੀ ਸਬਜ਼ੀ ਜ਼ਿਆਦਾ ਪਸੰਦ ਪ੍ਰੈਫਰ ਕਰਦੇ ਹਾਂ ਉਹ ਆਪਾਂ ਇਸ ਦੇ ਵਿੱਚ ਐਡ ਕਰ ਸਕਦੇ ਹਾਂ। ਤੇ ਬਸ ਆਪਣੀ ਮੈਕਰੋਨੀ ਹੁਣ ਬੋਇਲ ਹੋਣ ਵਾਲੀ ਆ। ਤੇ ਇਸ ਦੇ ਵਿੱਚ ਆਪਾਂ ਗ੍ਰੀਨ ਚਿੱਲੀ, ਜਿਹੜੀ ਜਿਹੜੀ ਚੀਜ਼ ਆਪਾਂ ਨੂੰ ਪਸੰਦ ਆ ਉਹ ਵੈਜੀਟੇਬਲਸ ਨੂੰ ਐਡ ਕਰਕੇ ਆਪਾਂ ਇਹਨੂੰ ਇੱਕ ਚੰਗੀ ਤਰੀਕੇ ਨਾਲ, ਆਸਾਨ ਤਰੀਕੇ ਨਾਲ ਘਰ ਦੇ ਵਿੱਚ ਬਣਾ ਸਕਦੇ ਹਾਂ। ਬਟ ਗਾਇਜ਼, ਮੇਰੇ ਕੋਲ ਆਪਸ਼ਨਸ ਅੱਜ ਘੱਟ ਸੀਗੀਆਂ, ਇਸ ਕਰਕੇ ਮੈਂ ਸਿਰਫ ਪਿਆਜ਼ ਤੇ ਟਮਾਟੋ ਦੀ ਪਿਊਰੀ ਬਣਾ ਲਈ। ਤੇ ਹੁਣ ਆਪਾਂ ਫਿਰ ਇਸ ਨੂੰ ਬਣਾਵਾਂਗੇ। ਤੇ ਤੁਸੀਂ ਮੇਰੇ ਬਲੌਗ ਨਾਲ ਇਸੇ ਤਰ੍ਹਾਂ ਬਣੇ ਰਹੋ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਦੇਖੋ ਗਾਇਜ਼, ਇਹ ਨਾ ਬੋਇਲ ਹੋਣ ਲੱਗ ਗਿਆ ਤੇ ਮੈਂ ਨਾ ਇਸ ਨੂੰ ਚਾਕੂ ਨਾਲ ਕੱਟ ਕਰਕੇ ਦੇਖ ਲੂੰਗੀ ਤੇ ਇਸ ਤਰ੍ਹਾਂ ਮੈਨੂੰ ਪਤਾ ਲੱਗ ਜਾਊਗਾ ਕਿ ਇਹ ਬੋਇਲ ਹੋ ਚੁੱਕੀ ਹੈ ਜਾਂ ਨਹੀਂ।
ਹਾਂਜੀ ਗਾਇਸ, ਇਹ ਆਲਰੇਡੀ ਬੋਇਲ ਹੋ ਚੁੱਕੀ ਹੈਗੀ ਕਿਉਂਕਿ ਚਾਕੂ ਨਾਲ ਇਹ ਕੱਟ ਹੋ ਰਹੀ ਆ, ਠੀਕ ਹੈ। ਤੇ ਆਪਾਂ ਹੁਣ ਬਸ ਗੈਸ ਕਰ ਦਾਂਗੇ ਬੰਦ ਤੇ ਆਪਣੀ macroni ਨੂੰ ਕੱਢ ਲਾਂਗੇ, ਠੀਕ ਹੈ ਜੀ। ਜੇ ਤੁਹਾਨੂੰ ਮੇਰੀ ਇਹ ਰੈਸਿਪੀ ਲੱਗੂਗੀ ਬਹੁਤ ਵਧੀਆ ਤਾਂ ਪਲੀਜ਼ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ ਤੇ ਇਸੇ ਤਰ੍ਹਾਂ ਮੈਨੂੰ ਪਿਆਰ ਦਿੰਦੇ ਰਹੋ। ਉਹਨਾਂ ਟਾਈਮ ਆਪਾਂ ਟਮਾਟੋ ਪਿਊਰੀ ਨੂੰ ਵੀ ਢੱਕ ਦਿੰਦੇ ਹਾਂ ਤੇ ਆਪਣਾ ਜਿਹੜਾ ਤੜਕਾ ਆਪਾਂ ਰੈਡੀ ਕੀਤਾ ਉਹਨੂੰ ਵੀ ਢੱਕ ਕੇ ਰੱਖ ਦਿੰਦੇ ਆਂਗੇ, ਠੀਕ ਹੈ ਜੀ। ਇਸੇ ਤਰ੍ਹਾਂ ਐਂਡ ਤੱਕ ਮੇਰੇ ਵਲੌਗ ਨੂੰ ਕਰਿਓ ਇੰਜੋਏ, ਲਾਈਕ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਤੇ ਕਮੈਂਟ ਕਰਨਾ ਤਾਂ ਬਿਲਕੁਲ ਵੀ ਨਾ ਭੁੱਲਿਆ ਕਰੋ। ਹਾਂਜੀ ਗਾਇਸ, ਤੇ ਆਪਣੀ macroni ਹੋ ਚੁੱਕੀ ਸੀ ਬੋਇਲ, ਬਿਲਕੁਲ ਸਹੀ ਆ। ਤੇ ਗਾਇਸ, ਇਹਨੂੰ ਮੈਂ ਕੱਟ ਲਿਆ ਸੀਗਾ, ਠੰਡੇ ਪਾਣੀ ਨਾਲ ਧੋ ਕੇ ਰੱਖ ਲਿਆ ਸੀ। ਤੇ ਇੱਧਰ ਹੁਣ ਆਪਾਂ ਫਰਾਈ ਪੈਨ ਲੈ ਲਾਂਗੇ, ਇਹ ਵੀ ਮੈਂ ਧੋ ਲਿਆ ਸੀ ਤੇ ਗੈਸ 'ਤੇ ਹੁਣ ਆਪਾਂ ਇਹਨੂੰ ਰੱਖ ਲੈਂਦੇ ਹਾਂ। ਇਹਦੇ ਵਿੱਚ ਲਗਾ ਲਾਂਗੇ ਹੁਣ ਆਪਾਂ ਤੜਕਾ, ਗੈਸ ਚਲਾ ਲੈਂਦੇ ਆਂਗੇ। ਲਓ ਜੀ, ਗੈਸ ਚਲਾ ਲਿਆ। ਹਾਂਜੀ ਗਾਇਸ, ਤੇ ਹੁਣ ਆਪਾਂ ਗੈਸ ਚਲਾ ਲਿਆ। ਫਰਾਈ ਪੈਨ ਸੀਗਾ, ਫਰਾਈ ਪੈਨ 'ਚ ਥੋੜ੍ਹਾ ਜਿਹਾ ਪਾਣੀ ਹੈ ਤੇ ਗਰਮ ਹੋਣ ਦਿੰਦੇ ਹਾਂ। ਤੇ ਫਿਰ ਇਸ ਦੇ ਵਿੱਚ ਆਪਾਂ ਪਾਵਾਂਗੇ ਆਇਲ ਥੋੜ੍ਹਾ ਜਿਹਾ, then ਆਪਾਂ ਪਾ ਦਾਂਗੇ ਮਸਾਲੇ। ਇਸੇ ਤਰ੍ਹਾਂ ਤੁਸੀਂ ਮੇਰੇ ਵਲੌਗ ਨਾਲ ਬਣੇ ਰਹੋ। ਹਾਂਜੀ, ਬਸ ਇਹ ਹੋਣ ਵਾਲਾ ਹੀ ਹੈ। ਇਹ 'ਚ ਗਾਇਸ ਹੁਣ ਆਪਾਂ ਪਾਵਾਂਗੇ ਤੇਲ। ਬਸ ਥੋੜ੍ਹਾ ਜਿਹਾ ਤੇਲ ਪਾਤਾ। ਜਦੋਂ ਤੇਲ ਗਰਮ ਹੋ ਗਿਆ then ਆਪਾਂ ਪਾਵਾਂਗੇ ਜੀਰਾ।
ਹਾਂਜੀ ਗਾਇਸ, ਤੇਲ ਹੋ ਚੁੱਕਿਆ ਗਰਮ ਤੇ ਆਪਾਂ ਪਾ ਦਿੰਦੇ ਹਾਂ ਹੁਣ ਜੀਰਾ। ਥੋੜਾ ਜਿਹਾ ਪਾ ਦਿੰਦੇ ਹਾਂ ਜੀਰਾ। ਲਓ ਜੀ, ਹੁਣ ਆਪਾਂ ਪਾ ਦਾਂਗੇ ਪਿਆਜ਼ ਕੱਟੇ ਹੋਏ, ਇਹਨੂੰ ਹਿਲਾ ਲੈਂਦੇ ਹਾਂ। ਗਾਇਸ, ਪਿਆਜ਼ ਆਪਾਂ ਨੇ ਜ਼ਿਆਦਾ ਗੋਲਡਨ ਬਰਾਊਨ ਵੀ ਨਹੀਂ ਕਰਨੇ ਹੈਗੇ, ਜ਼ਿਆਦਾ ਬਲੈਕ ਵੀ ਨਹੀਂ ਕਰਨੇ ਹੈਗੇ, ਬਸ ਠੀਕ ਠੀਕ ਰੱਖਣੇ ਨੇਗੇ। ਜੋ ਤੜਕੇ ਦੇ ਵਿੱਚ ਪਿਆਜ਼ ਦਾ ਫਲੇਵਰ ਆਉਂਦਾ ਹੁੰਦਾ, ਬਸ ਉਹ ਰੱਖਣਾ ਆਪਾਂ। ਇਸ ਨੂੰ ਥੋੜਾ ਟਾਈਮ ਹੁਣ ਆਪਾਂ ਪੱਕਣ ਦਿੰਦੇ ਹਾਂ। ਤੁਸੀਂ ਮੇਰੇ ਵਲੌਗ ਨਾਲ ਇਸੇ ਤਰ੍ਹਾਂ ਬਣੇ ਰਹੋ ਤੇ ਵੀਡੀਓ ਨੂੰ ਕਰਦੇ ਰਹੋ ਇੰਜੋਏ। ਤੇ ਪਿਆਜ਼ ਆਪਣੇ ਹੋ ਚੁੱਕੇ ਨੇ ਹਲਕੇ ਹਲਕੇ ਬਰਾਊਨ, ਬਸ ਮੈਂ ਇੰਨੇ ਕੀ ਕਰਨੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਊਰੀ, ਜਿਹੜੀ ਟੋਮੈਟੋ ਪਿਊਰੀ ਬਣਾਈ ਸੀ ਆਪਾਂ। ਇਸ ਨੂੰ ਆਪਾਂ ਹਿਲਾ ਲਾਂਗੇ। ਲਓ ਜੀ, ਹੁਣ ਗਾਇਸ ਇਸ ਨੂੰ ਆਪਾਂ ਹਿਲਾਵਾਂਗੇ ਇਸ ਤਰ੍ਹਾਂ। ਇਹ ਆਪਾਂ ਟੋਮੈਟੋ ਪਿਊਰੀ ਬਣਾਈ ਸੀਗੀ, ਉਹ ਆਪਾਂ ਪਾਤੀ। ਤੇ ਇਹਦੇ ਵਿੱਚ ਹੀ ਹੁਣ ਆਪਾਂ ਮਸਾਲੇ ਐਡ ਔਨ ਕਰ ਦਾਂਗੇ ਜੀ। ਨਮਕ ਸਵਾਦ ਅਨੁਸਾਰ ਪਾਵਾਂਗੇ ਆਪਾਂ ਨਮਕ ਤੇ ਮਿਰਚ, ਹਲਦੀ। ਲਓ ਗਾਇਸ, ਹਲਦੀ ਵੀ ਪਾਤੀ। ਹੁਣ ਇਸ ਨੂੰ ਥੋੜਾ ਟਾਈਮ ਪਕਾਵਾਂਗੇ ਆਪਾਂ।
ਗਾਇਜ਼, ਇਸੇ ਤਰ੍ਹਾਂ ਤੁਸੀਂ ਇੰਜੋਏ ਕਰੋ। ਗਾਇਜ਼, ਤੇ ਆਪਾਂ ਪਾ ਦਿੱਤੀ ਸੀ ਮੈਕਰੋਨੀ ਤੇ ਇਹਦੇ ਵਿੱਚ ਪਾਈ ਆ ਥੋੜੀ ਜਿਹੀ ਟੋਮੈਟੋ ਸੌਸ ਤੇ ਇਸ ਤਰ੍ਹਾਂ ਬਸ ਥੋੜੇ ਟਾਈਮ ਲਈ ਪਕਾਵਾਂਗੇ, ਫਿਰ ਇਹ ਰੈਡੀ ਹੋ ਜੂਗੀ। ਨਮਕ, ਮਿਰਚ ਤੇ ਹਲਦੀ ਆਪਾਂ ਪਹਿਲਾਂ ਐਡ ਔਨ ਕਰਤੀ ਸੀ, ਫਿਰ ਪਾਤੀ ਸੀ ਮੈਕਰੋਨੀ, then ਮੈਂ ਆ ਪਾਈ ਸੀ ਥੋੜੀ ਜਿਹੀ ਟੋਮੈਟੋ ਸੌਸ। ਤੁਸੀਂ ਇਸੇ ਤਰ੍ਹਾਂ ਮੇਰੇ ਵਲੌਗ ਨੂੰ ਇੰਜੋਏ ਕਰਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਗਾਇਜ਼, ਆਪਣੀ ਮੈਕਰੋਨੀ ਬਣ ਕੇ ਤਿਆਰ ਆ ਤੇ ਆਪਾਂ ਹੁਣ ਸਰਵ ਕਰ ਲਈ ਆ ਤੇ ਹੁਣ ਆਪਾਂ ਟੇਸਟ ਕਰਾਂਗੇ ਤੇ ਖਾਵਾਂਗੇ।